ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਰਣਜੀਤ ਸ਼ਰਮਾ ਜੀ, ਇਹ ਤੋਂ ਬਾਅਦ ਸਾਡੇ ਪੰਨੂ ਸਾਹਿਬ, ਆਮ ਆਦਮੀ ਪਾਰਟੀ ਦੇ ਸਟੇਟ ਚੇਅਰਮੈਨ।
ਆ ਤੇ ਉਸ ਦਾ ਸ਼ੁਰੂਆਤ ਅੱਜ ਮੰਡੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਰਦਾਰ ਬਲਬੀਰ ਸਿੰਘ ਜੀ ਪੰਨੂ ਵੱਲੋਂ ਆਪਣਾ ਵੱਡਮੁੱਲਾ ਯੋਗਦਾਨ ਪਾ ਕੇ ਪਹੁੰਚੇ ਨੇ ਤੇ ਬਹੁਤ ਵਧੀਆ ਦਿਨ ਆ ਅੱਜ ਦਾ, ਕਿਉਂਕਿ ਜਿਹੜੀ ਆ ਸੀਜ਼ਨ ਵੀ ਜਿਹੜਾ ਤੇ ਜਿਹੜਾ ਮੌਸਮ ਵੀ ਅਜੇ ਉਹਨਾਂ ਦੇ ਅਨੁਕੂਲ ਹੀ ਚੱਲ ਰਿਹਾ ਚੱਲ ਰਿਹਾ ਵਾ ਤੇ ਸਰਕਾਰ ਦੀਆਂ ਹਦਾਇਤਾਂ ਸਮੇਂ ਸਿਰ ਚੁੱਕੇਗੀ, ਉਹਦੇ ਪ੍ਰਬੰਧ।
ਹਾਂਜੀ ਹਾਂਜੀ ਹਾਂਜੀ।
ਅੱਜ ਦਾ ਦਿਨ ਬਹੁਤ ਹੀ ਵਡਭਾਗਾ ਦਿਨ ਹੈ, ਜਿਸ ਦਿਨ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਜਿਹੜਾ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਅੱਜ ਮੰਡੀਆਂ ਦੇ ਵਿੱਚ ਲਿਆਂਦੀ ਆ ਤੇ ਆੜ੍ਹਤੀ ਸਾਹਿਬਾਨ ਜਿਹੜੇ ਨੇ ਕਿ ਇਸ ਚੀਜ਼ ਦਾ ਇੰਤਜ਼ਾਰ ਕਰ ਰਹੇ ਸੀ ਤੇ ਮੌਸਮ ਵੀ ਬਹੁਤ ਵਧੀਆ ਤੇ ਅੱਜ ਸਾਡੇ ਹਲਕਾ ਇੰਚਾਰਜ ਚੇਅਰਮੈਨ ਪੰਚ ਸਾਹਿਬ ਬਲਬੀਰ ਸਿੰਘ ਜੀ ਪੰਨੂ ਖਾਸ ਤੌਰ ਤੇ ਅੱਜ ਮੰਡੀ ਦੇ ਵਿੱਚ ਫਸਲ ਦਾ ਰੇਟ ਲਾਉਣ ਵਾਸਤੇ ਆਏ ਨੇ। ਗੌਰਮੈਂਟ ਦੀਆਂ ਹਦਾਇਤਾਂ ਦੇ ਮੁਤਾਬਕ, ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਸਰਕਾਰ ਦੇ ਹੇਠ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਿਕ ਕਿਸਾਨਾਂ ਦੀ ਇੱਕ ਇੱਕ ਦਾਣਾ ਜਿਹੜਾ ਚੁੱਕਿਆ ਜਾਏਗਾ ਤੇ ਉਹਦਾ ਵਾਜਬ ਮੁੱਲ ਜਿਹੜਾ ਸਰਕਾਰ ਦਿੰਦੀ ਹੈ ਤੇ ਦਿੰਦੀ ਰਹੇਗੀ। ਤੇ ਇਸ ਦੇ ਨਾਲ ਹੀ ਪੰਨੂ ਸਾਹਿਬ ਨੇ ਜਿਹੜੀਆਂ ਕਿ ਆੜ੍ਹਤੀਆਂ ਵੱਲੋਂ ਜਿਹੜੀਆਂ ਮੁਸ਼ਕਲਾਂ ਸੁਣਾਈਆਂ ਗਈਆਂ, ਉਹਨਾਂ ਦਾ ਵੀ ਜਿਹੜਾ ਜਿਹੜਾ ਹੈਗਾ ਵਾ ਸਰ, ਜੋ ਵੀ ਉਹਨਾਂ ਦਾ ਹੱਲ ਕੀਤਾ ਜਾਊਗਾ, ਕਿਉਂਕਿ ਕੁਝ ਦਿਨਾਂ ਤੋਂ ਉਹਨਾਂ ਨੇ ਕਹਿ ਰਹੇ ਸੀ ਕਿ ਸਾਨੂੰ ਬਾਰਦਾਨੇ ਦੀ ਥੋੜ੍ਹੀ ਪ੍ਰੋਬਲਮ ਆ ਰਹੀ ਆ ਜਾਂ ਫਿਰ ਕੋਈ ਜਿਹੜੀਆਂ ਲਾਈਟਾਂ ਦੀ ਪ੍ਰੋਬਲਮ ਆ ਰਹੀ ਆ, ਉਸ ਦਾ ਵੀ ਹੱਲ ਪੂਰੇ ਤੌਰ ਦੇ ਉੱਤੇ ਕਰ ਦਿੱਤਾ ਗਿਆ ਵਾ ਤੇ ਅੱਸੀ ਲੱਖ ਰੁਪਈਆ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਲਾਈਟ ਪ੍ਰਬੰਧ ਅਤੇ ਜਿਹੜੀਆਂ ਟਾਇਲਟ ਬਣਾਉਣ ਵਾਸਤੇ ਖਰਚਿਆ ਜਾਊਗਾ। ਤੇ ਇਸ ਦੇ ਨਾਲ ਹੀ ਜਿਹੜੇ ਸਾਡੇ ਹੋਰ ਵੀ ਜਿਹੜੇ ਆਪਣੇ ਵਪਾਰੀ ਵਰਗ ਆ ਜਾਂ ਫਿਰ ਲੇਬਰ ਵਰਗ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਊਗੀ। ਸਰਕਾਰ ਵੱਲੋਂ ਸਾਰੀਆਂ ਹਦਾਇਤਾਂ ਅਸੀਂ ਕਬੂਲ ਕਰਦੇ ਹਾਂ ਤੇ ਅੱਗੇ ਤੋਂ ਜੋ ਵੀ ਇੱਥੇ ਕੰਮ ਕਰਾਉਣਾ ਹੋਊਗਾ, ਉਹ ਆਪਣੇ ਜਿਹੜੇ ਹੈਗਾ ਕਹਿ ਸਕਦੇ ਆ ਤੇ ਆਪਾਂ ਉਹਨਾਂ ਹੱਲ ਕਰਨ ਵਾਸਤੇ ਪੂਰੇ ਹੀ ਸ਼ੋਰ ਹੈਗੇ। ਧੰਨਵਾਦ।
ਆਇਆ ਉਹ ਤਾਂ ਲਿਸਟ ਆਈ ਨਾ, ਦੋ ਕਰੋੜ ਦੀ ਆਈ ਪਹਿਲਾਂ।
ਵੱਧ ਚਾਹੀਦਾ।
ਚਲੋ ਫਿਰ ਗੱਲ ਫੇਰ ਬੱਲਾਂਗੇ। ਪਹਿਲਾਂ ਦੋ ਦਿਨ ਫਿਰ ਬੱਲਾਂਗੇ, ਬਹਿ ਕੇ ਕਰ ਦਿਓ ਗੱਲ ਜਿੰਨੇ ਬੰਦੇ ਆਏ ਮੇਰੇ ਹਿਸਾਬ ਨਾਲ।
ਦੋ ਦੋ ਤੇ ਆਇਆ
ਉਹ ਡੀਸੀ ਡੀਸੀ ਸਾਹਿਬ ਨੇ ਰੱਖਿਆ ਸੀ ਉਹਨਾਂ, ਡੀਸੀ ਸਾਹਿਬ ਨੇ ਤਾਂ ਵੰਡ ਜੀ ਕੀਤੀ, ਉਹਨਾਂ ਦੋ ਕਰੋੜ ਰੁਪਈਆ।
ਮੁਸ਼ਕਲ ਸਾਨੂੰ ਮੁਸ਼ਕਲ ਸਾਨੂੰ ਬਾਰਦਾਨੇ ਦੀ ਇਹ ਨਹੀਂ ਕਿ ਵੀ ਨਹੀਂ ਦੇ ਰਹੇ ਜੀ, ਕਹਿ ਰਹੇ ਬਟਾਲਿਓਂ ਲੈ ਆਓ ਜੀ।
ਮੈਂ ਸਮਝ ਗਿਆ।
ਹਾਂਜੀ, ਬਾਰਦਾਨਾ ਸਾਨੂੰ ਇੱਥੇ ਮੌਜੂਦ ਪਹੁੰਚਾਉਣ ਜੀ।
ਉਹ ਨਾ ਮੇਰਾ ਵੀਰ ਕੰਮ ਹੋ ਜਾਂਦਾ।
ਤੁਸੀਂ ਟਰਾਂਸਪੋਰਟ ਤੋਂ ਮੰਗਾ ਲਓ, ਜਿਹੜਾ ਟੈਂਡਰ ਹੋਲਡਰ ਆ, ਗੱਡੀਆਂ ਭਰ ਕੇ ਲਿਆਓ।
ਕੀ ਗੱਲ, ਕਿਉਂ ਮੁਸ਼ਕਲ ਆਉਂਦੀ ਤੁਹਾਨੂੰ? ਆਪਾਂ ਨੂੰ ਖਰਚਾ ਮਿਲਦਾ, ਖਰਚਾ ਮਿਲਦਾ ਆਪਾਂ ਨੂੰ ਉਹਦਾ।
ਟੈਂਡਰ ਹੋਲਡਰ ਨੂੰ ਕਹੋ ਗੱਡੀਆਂ ਭਰ ਕੇ ਲਿਆਏ।
ਫਿਰ ਤਾਂ ਨਹੀਂ ਕੋਈ ਮੁਸ਼ਕਲ ਆਊਗੀ, ਮਤਲਬ ਉਹਨਾਂ ਨੂੰ।
ਇਹ ਪਤਾ ਕੀ, ਬਲੈਕ ਲਿਸਟਿੰਗ ਦਾ ਪ੍ਰੋਸੈਸ ਜ਼ਿਆਦਾ ਲੰਮਾ ਹੁੰਦਾ ਜੀ, ਉਹ ਤੇ ਟਾਈਮ ਲੱਗਦਾ ਮੁੜ ਕੇ।
ਤੁਸੀਂ ਕਰਨਾ
ਜਦੋਂ ਮੰਨ ਲਓ ਜੀ ਇਹ ਟੈਂਡਰ ਕਰ ਬਲੈਕ ਲਿਸਟ ਹੁੰਦਾ, ਫਿਰ ਇਹਦੇ ਤੋਂ ਜਿਹੜਾ ਬਾਅਦ ਜਿਹਨੇ ਟੈਂਡਰ ਪਾਇਆ ਉਹ ਜਿਹਦੀ ਫਾਈਲ ਹੋਊਗੀ, ਉਹਨੂੰ ਫਿਰ ਟੈਂਡਰ ਦਿੱਤਾ ਜਾਂਦਾ। ਉਹ ਉਹ ਚੀਜ਼ ਨੂੰ ਟਾਈਮ ਲੱਗਦਾ ਜੀ।
ਭਾਜੀ, ਡੀਸੀ ਸਾਹਿਬ ਕਰਨਗੇ ਆੜਤੀਆਂ ਦੇ ਨਾਲ ਵੀ ਇਹ ਮਾਲ ਦੀ ਚੁਕਾਈ ਨਹੀਂ ਹੋਈ, ਉਹ ਆਪਣੀ ਭਾਵਨਾ ਕਰਨਗੇ। ਜੇ ਇਹ ਬੰਨੇ ਪੈ ਗਏ, ਇਹ ਤਾਂ ਬੜਾ ਲੰਮਾ ਕੰਮ।
ਮੈਂ ਤੁਹਾਨੂੰ ਉਹ ਕਹਿਣਾ, ਉਹਦੇ ਚ ਪੰਜਾਹ।
ਉਹ ਡੀਸੀ ਸਾਹਿਬ ਕੋਲ ਸਿੱਧੀ ਪਾਵਰ। ਡੀਸੀ ਸਾਹਿਬ ਸਿੱਧੀ ਪਾਵਰ ਆੜਤੀਆਂ ਨਾਲ ਕਰ ਸਕਦਾ।
ਕਿਸੇ ਸਵੇਰੇ ਮੇਰਾ ਵੀਰ ਆਪ ਚੱਕਰ ਮਾਰੋ, ਜਾ ਕੇ ਚੈੱਕ ਕਰੋ, ਪ੍ਰਧਾਨ ਜੀ ਨੂੰ ਮਿਲੋ, ਚੇਅਰਮੈਨ ਸਾਹਿਬ ਨੂੰ ਮਿਲੋ, ਕੀ ਮੁਸ਼ਕਿਲ ਹੈ ਜਗ੍ਹਾ।
ਫੋਟੋ ਕਰ ਲਿਓ।
ਆੜ੍ਹਤੀਏ ਭਰਾਵਾਂ ਨੂੰ ਵੀ ਬੇਨਤੀ ਹੈ, ਮੇਰੇ ਵੱਲੋਂ ਕਿਸੇ ਨੂੰ ਕੋਈ ਦਬਾਅ ਨਹੀਂ। ਮੈਂ ਕਦੀ ਵੀ ਕੋਈ ਪਾਰਟੀ ਬਾਜੀ ਨੂੰ ਮੁੱਖ ਨਹੀਂ ਰੱਖਿਆ। ਸ਼ਾਇਦ ਸਾਡਾ ਵੀਰ ਨਿਰਮਲ ਸਿੰਘ ਜੋ ਪ੍ਰਧਾਨ ਨੇ ਮੰਡੀ ਦੇ, ਜਦੋਂ ਇਹਨਾਂ ਦੀ ਵੀ ਚੋਣ ਹੋਈ ਸੀ, ਮੈਂ ਉਦੋਂ ਵੀ ਆੜ੍ਹਤੀਏ ਭਰਾਵਾਂ ਦੇ ਸਿਰ ਤੇ ਛੱਡਿਆ ਸੀ। ਮੈਂ ਕੋਈ ਪਾਰਟੀ ਬਾਜੀ ਦਾ ਇਦਾਂ ਦਾ ਪੱਖ ਨਹੀਂ ਸੀ ਰੱਖਿਆ ਕਿ ਜਾਂ ਕੋਈ ਪਾਰਟੀ ਦੇ ਨੁਮਾਇੰਦੇ ਨੂੰ ਬਣਾਓ ਜਾਂ ਕੋਈ ਮੇਰੀ ਪਾਰਟੀ ਦਾ ਬਣਨਾ ਚਾਹੀਦਾ। ਇਹ ਵੀ ਮੈਂ ਤੁਹਾਡੇ ਸਿਰ ਤੇ ਸਭ ਕੁਝ ਛੱਡਿਆ ਸੀ। ਮੈਂ ਅਗਾਂਹ ਵੀ ਜਿਹੜਾ ਵੀ ਕਾਰਗੁਜ਼ਾਰੀ, ਜ਼ਿਮੀਂਦਾਰ ਦੀ ਮਾਂ ਹੈ ਆੜ੍ਹਤੀ, ਇੱਕ ਸਰਾਣੇ ਥੱਲੇ ਬਾਂਹ, ਜ਼ਿਮੀਂਦਾਰ ਦੇ ਸਰਾਣੇ ਥੱਲੇ ਬਾਂਹ ਦੀ ਤਰ੍ਹਾਂ ਹੁੰਦਾ ਹੈ। ਜੇ ਕਿਸੇ ਜ਼ਿਮੀਂਦਾਰ ਨੂੰ ਲੋੜ ਪੈ ਜੇ, ਰਾਤ ਬਰਾਤੇ ਵੀ ਲੋੜ ਪੈ ਜੇ, ਤੇ ਆੜ੍ਹਤੀਏ ਮਾਂ ਦਾ ਫਰਜ਼ ਨਿਭਾਉਂਦੇ ਨੇ। ਤਾਂ ਮੈਂ ਤੇ ਪ੍ਰਮਾਤਮਾ ਅੱਗੇ ਇਹੋ ਅਰਦਾਸ ਕਰੂੰਗਾ ਕਿ ਪ੍ਰਮਾਤਮਾ ਇਹ ਪਿਆਰ ਸਾਡਾ ਹਮੇਸ਼ਾ ਹੀ ਬਣਿਆ ਰਵੇ, ਹਮੇਸ਼ਾ ਹੀ।